ਰਾਹਗੀਰਾਂ ਨੂੰ ਪਾਣੀ ਦੀ ਬਹੁਤ ਪਿਆਸ ਲੱਗਦੀ ਆ, ਇਸ ਲਈ ਅਸੀਂ ਘੜਾ ਟੰਗਿਆ ਦਰਖਤ ਥੱਲੇ। ਥੋੜ੍ਹੀ ਜਿਹੀ ਗਰਮੀ, ਲੋਆਂ ਜ਼ਿਆਦਾ ਚੱਲਣ ਲੱਗ ਗਈਆਂ ਤਾਂ ਇਹਦੇ ਆਲੇ ਦੁਆਲੇ ਬੋਰੀ ਲਪੇਟ ਦੇਣੀ ਆ। ਪੰਛੀਆਂ ਜਾਨਵਰਾਂ ਵਾਸਤੇ ਵੀ ਪਾਣੀ ਦਾ ਪ੍ਰਬੰਧ ਕੀਤਾ। YouTube channel Kohinoor ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਯਾਦਵਿੰਦਰ ਸਿੰਘ ਗਿੱਲ। ਅੱਜ ਅਸੀਂ ਇੱਕ ਉਪਰਾਲਾ ਕਰ ਰਹੇ ਹਾਂ ਪਾਣੀ ਦਾ। ਸਾਡੇ ਕੋਲ ਦੀ ਸੜਕ ਜਾਂਦੀ ਹੈ ਬੋਹਾ ਤੋਂ ਝੁਨੀਰ, ਸਾਡਾ ਜ਼ਿਲ੍ਹਾ ਮਾਨਸਾ। ਤੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਹੁਣ। ਜਿਵੇਂ ਕਿ ਤੁਹਾਨੂੰ ਪਤਾ, ਪਹਿਲਾਂ ਮੀਂਹ ਮੂੰਹ ਪਏ ਆ, ਗਰਮੀ ਤਾਂ ਨਾ ਮਾਤਰ ਸੀਗੀ। ਹੁਣ ਰਾਹਗੀਰਾਂ ਨੂੰ ਪਾਣੀ ਦੀ ਬਹੁਤ ਪਿਆਸ ਲੱਗਦੀ ਆ, ਇਸ ਲਈ ਅਸੀਂ ਘੜਾ ਟੰਗਿਆ ਦਰਖਤ ਥੱਲੇ, ਜੋ ਕਿ ਪਿਛਲੇ 4 ਸਾਲਾਂ ਤੋਂ, ਇਸ ਵਾਰ ਚੌਥਾ ਸਾਲ ਆ ਇਹ ਸੇਵਾ ਚੱਲਦੀ ਨੂੰ। ਤੇ ਆਹ ਕਰਦੇ ਸਫਾਈ ਕਾਕਾ, ਤੇ ਸਾਰੀ ਸਾਫ਼ ਸਫਾਈ ਕਰਕੇ ਇੱਥੇ ਤੱਕ ਸਫਾਈ ਕੀਤੀ ਹੈ ਇਹਦੀ, ਤਾਂ ਕਿ ਰਾਹਗੀਰਾਂ ਨੂੰ ਇੱਥੇ ਖੜ੍ਹਨਾ ਸੌਖਾ ਹੋ ਜੇ, ਸਫਾਈ ਹੋਵੇ। ਕੋਈ ਕੀੜੇ ਪਤੰਗੇ ਤੋਂ ਵੀ ਡਰਦੇ ਹੁੰਦੇ ਆ ਵੀ ਇੱਥੇ ਗੰਦ ਮੰਦ ਬਹੁਤ ਉੱਗਿਆ ਹੋਇਆ ਸੀਗਾ, ਵੀ ਕੋਈ ਇਹੋ ਜਿਹੀ ਚੀਜ਼ ਨਾ ਹੋਵੇ। ਤੇ ਆਹ ਇਸ ਵਾਰ ਰੱਸੇ ਨਾਲ ਲਮਕਾਇਆ ਗਿਆ। ਪਹਿਲਾਂ ਇਹਦਾ ਸਕੰਜਾ ਬਣਾਇਆ ਹੋਇਆ ਸੀਗਾ ਘੜਾ ਰੱਖਣ ਵਾਸਤੇ। ਉਹ ਜਦੋਂ ਇੱਥੇ ਸਾਡੇ ਰਾਜਸਥਾਨੀ ਗਾਵਾਂ ਆਉਂਦੀਆਂ ਨੇ ਤੇ ਉਹ ਆ ਕੇ ਕਿਤੇ ਨਾਲ ਐਂ ਲੱਗ ਜਾਂਦੀਆਂ ਤਾਂ ਉਹ ਡਿੱਗ ਜਾਂਦਾ ਇਹ। ਪਿਛਲੀ ਵਾਰੀ ਤਿੰਨ ਘੜੇ ਟੁੱਟ ਗਏ ਸਾਡੇ। ਇਸ ਵਾਰੀ ਅਸੀਂ ਪੱਕਾ ਪ੍ਰਬੰਧ ਕੀਤਾ ਵੀ ਰੱਸੇ ਨਾਲ ਲਮਕਾਤਾ ਇਹਨੂੰ। ਜੇ ਬਈ ਕੋਈ ਵੀ ਨਾਲ ਇਹਦੇ ਲੱਗਦਾ ਜਾਂ ਹਨੇਰੀ ਜ਼ਿਆਦਾ ਆਉਂਦੀ ਆ, ਐਂ ਇੱਧਰ ਉੱਧਰ ਹੋ ਸਕਦਾ, ਇਹ ਡਿੱਗਦਾ ਨਹੀਂ। ਤੇ ਪਿਛਲੇ 3 ਸਾਲ ਹੋ ਗਏ ਇਹਨੂੰ ਸਾਨੂੰ ਇਹ ਕਰਦੇ ਨੂੰ, ਇਸ ਵਾਰ ਚੌਥਾ ਸਾਲ ਆ। ਤੇ ਆ ਫੜੀਂ ਵੀ ਕਾਕਾ, ਪਹਿਲਾਂ ਪਾਣੀ ਪਾ ਦਈਏ। ਆਹ ਚੱਕ। ਸਾਡੇ ਧਰਤੀ 'ਚ ਪਾਣੀ ਬਾਹਲਾ ਮਿੱਠਾ ਨਹੀਂ ਹੈਗਾ, ਇਸ ਲਈ ਅਸੀਂ ਜਿਹੜਾ ਪਾਣੀ ਪੀਂਦੇ ਹਾਂ RO ਦਾ, ਇਹ ਘੜੇ ਵਿੱਚ ਵੀ ਉਹੀ ਪਾਣੀ ਪਾਇਆ ਜਾਂਦਾ। ਤਕਰੀਬਨ ਦੋ ਬਾਲਟੀਆਂ ਹਰ ਰੋਜ਼ ਲੱਗਦੀਆਂ ਨੇ। ਤੇ ਸਾਰਾ ਪ੍ਰਬੰਧ ਕੀਤਾ ਗਿਆ, ਪਾਣੀ ਇਹਦੇ ਨਾਲ ਭਰੋ ਤੇ ਗਲਾਸ ਨਾਲ ਪੀਓ। ਥੋੜ੍ਹੀ ਜਿਹੀ ਗਰਮੀ, ਲੋਆਂ ਜ਼ਿਆਦਾ ਚੱਲਣ ਲੱਗ ਗਈਆਂ ਤਾਂ ਇਹਦੇ ਆਲੇ ਦੁਆਲੇ ਬੋਰੀ ਲਪੇਟ ਦੇਣੀ ਆ, ਜੋ ਕਿ ਗਿੱਲੀ ਰਿਹਾ ਕਰੂ ਤੇ ਪਾਣੀ ਠੰਡਾ ਰਿਹਾ ਕਰੂ। ਤੇ ਅੱਜ ਤੁਹਾਨੂੰ ਦਿਖਾਉਂਦੇ ਆ, ਅਸੀਂ ਇਨਸਾਨਾਂ ਦੇ ਨਾਲ ਨਾਲ ਪੰਛੀਆਂ ਜਾਨਵਰਾਂ ਵਾਸਤੇ ਵੀ ਪਾਣੀ ਦਾ ਪ੍ਰਬੰਧ ਕੀਤਾ, ਜੋ ਕਿ ਇਹ ਪਾਣੀ ਅਸੀਂ ਚੌਥਾ ਸਾਲ ਆ ਸਾਨੂੰ ਇਸ ਵਾਰ, ਤੇ ਪੰਛੀਆਂ ਵਾਸਤੇ ਅਸੀਂ ਪਾਣੀ ਨੂੰ ਸਾਨੂੰ ਤੀਜਾ ਸਾਲ ਆ। 2 ਸਾਲ ਹੋ ਗਏ ਦੂਰ ਦੂਰ ਖੇਤਾਂ 'ਚ, ਜਿੱਥੇ ਪਾਣੀ ਨਾ ਕੋਈ ਉਪਲਬਧ ਨਹੀਂ ਹੈਗਾ ਦੂਰ ਦੂਰ, ਉੱਥੇ ਅਸੀਂ ਪਾਣੀ ਸਵੇਰੇ ਜਾ ਕੇ ਪਾ ਕੇ ਆਉਂਦੇ ਹਾਂ। ਤੇ ਇਸ ਵਾਰ ਭਾਂਡੇ ਵੱਧ ਲਿਆਂਦੇ ਨੇ, ਤੇ ਜਿਵੇਂ ਹੁਣ ਗਰਮੀ ਇੰਨੀ ਕਹਿਰ ਦੀ ਹੁੰਦੀ ਆ ਤਾਂ ਪੰਛੀ ਪਾਣੀ ਇੰਨੀ ਪਿਆਸੇ ਮਰ ਜਾਂਦੇ ਨੇ। ਆਮ ਦੇਖਿਆ ਗਿਆ ਚਿੜੀਆਂ ਜਨੌਰ ਜਿਹੜੇ ਹੁੰਦੇ ਸੀਗੇ ਮਰੇ ਪਏ ਹੁੰਦੇ ਸੀ ਕਿਉਂਕਿ ਪਾਣੀ ਨਹੀਂ ਸੀ ਮਿਲਦਾ। ਕਿ ਹੁਣ ਅੱਗੇ ਆ ਕੇ ਸੂਏ ਵੀ ਸੁੱਕ ਜਾਂਦੇ ਨੇ, ਨਹਿਰਾਂ ਸੁੱਕ ਜਾਂਦੀਆਂ ਨੇ ਤੇ ਫਸਲਾਂ ਨੂੰ ਕੋਈ ਪਾਣੀ ਨਹੀਂ ਲੱਗਦਾ। ਅੱਗੇ ਤਾਂ ਝੋਨੇ ਦਾ ਸੀਜ਼ਨ ਆ ਜੂ, ਫਿਰ ਤਾਂ ਪਾਣੀ ਹਰ ਇੱਕ ਨੂੰ ਮਿਲ ਜਾਂਦਾ, ਪਰ ਫਿਰ ਵੀ ਉਹ ਰੇਹਾਂ ਸਪਰੇਆਂ ਵਾਲਾ ਪਾਣੀ ਹੁੰਦਾ, ਉਹਦੇ ਨਾਲੋਂ ਬਿਹਤਰ ਇਹੀ ਆ ਵੀ ਤਾਜ਼ਾ ਪਾਣੀ ਇਹਦੇ 'ਚ ਪਾ ਕੇ ਪੰਛੀਆਂ ਨੂੰ ਪਿਆਇਆ ਜਾਵੇ। ਤੇ ਇਹ ਕਿਵੇਂ ਲੱਗਿਆ ਤੁਹਾਨੂੰ ਸਾਡਾ ਉਪਰਾਲਾ, ਇਹ ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਤੱਕ ਲਈ ਇੰਨਾ ਹੀ, ਧੰਨਵਾਦ।